waheguru ਜੀ। ਧੰਨ waheguru. ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਹਰ ਗੁਣ ਕਾਹੇ ਨਾ ਗਾਵਹੀ, ਮੂਰਖ ਅਗਿਆਨਾ। ਹਰ ਗੁਣ ਕਾਹੇ ਨਾ ਗਾਵਹੀ, ਮੂਰਖ ਅਗਿਆਨਾ। ਝੂਠੈ ਲਾਲਚ ਲਗ ਕੇ ਨਹਿ ਮਰਨ ਪਛਾਨਾ। ਅਜ ਹੂੰ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੇ। ਕਹੋ ਨਾਨਕ ਤਿਹ ਭਜਨ ਤੇ ਨਿਰਭੈ ਪਦ ਪਾਵੈ। ਅਜ ਹੂੰ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੇ। ਕਹੋ ਨਾਨਕ ਤਿਹ ਭਜਨ ਤੇ ਨਿਰਭੈ ਪਦ ਪਾਵੈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਰਹਿਮਤ ਕੀਤੀ ਹੈ। ਆਪਣਿਆਂ ਚਰਨਾਂ ਦੇ ਵਿੱਚ ਬਿਠਾ ਕਰਕੇ ਸਤਿਗੁਰੂ ਦਾਤਾਰ ਪਿਤਾ ਨਾਮ ਰੂਪੀ ਰਸ ਬਖਸ਼ਣਾ ਕਰਦੇ ਹਨ। ਜਗਿਆਸੂ ਜਿਹੜਾ ਹੁੰਦਾ ਹਿਰਦਾ, ਉਹਨੇ ਹਰ ਚੀਜ਼ ਚੋਂ ਰਸ ਲੱਭ ਲੈਣਾ ਹੁੰਦਾ ਹੈ। ਉਹ ਭਾਵੇਂ gurbani ਦਾ ਜਾਪ ਹੋਵੇ, ਨਾਮ ਦੇ ਰਸੀਏ ਨੂੰ ਉਹਦੇ ਵਿੱਚੋਂ ਵੀ ਰਸ ਆਉਂਦਾ ਹੈ। ਫਿਰ ਭਾਵੇਂ ਸਿਮਰਨ ਹੁੰਦਾ ਹੋਵੇ, ਜਿਹੜਾ ਅਭਿਆਸੀ ਹੈ, ਜਿਹੜਾ ਜਗਿਆਸੂ ਹੈ, ਸਿਮਰਨ ਦੇ ਵਿੱਚੋਂ ਤਾਂ ਆਉਣਾ ਹੀ ਹੈ। ਉਸ ਤੋਂ ਬਾਅਦ ਕੋਈ ਸਤਿਗੁਰੂ ਦੀ ਮਹਿਮਾ ਕਰੇ, ਗਾਵੇ, ਸੁਣਾਵੇ ਤੇ ਉਹਨੂੰ ਉਹਦੇ ਚੋਂ ਵੀ ਰਸ ਆਉਂਦਾ ਹੈ। ਉਹ ਭਾਵੇਂ ਕਥਾ ਕੀਰਤਨ ਦੇ ਰੂਪ ਵਿੱਚ ਹੋਵੇ। ਤੇ ਚੇਤਾ ਰੱਖਿਓ ਗੁਰੂ ਪਿਆਰਿਓ, ਸੰਗਤ ਵਿੱਚੋਂ ਵੀ ਕਈਆਂ ਨੂੰ ਰਸ ਆਉਂਦਾ ਹੈ। ਤੇ ਸੰਗਤ ਦੇ ਕਈ ਰੂਪ ਨੇ ਗੁਰੂ ਪਿਆਰ ਵਾਲਿਓ। ਇੱਕ ਸੰਗਤ ਦਾ ਰੂਪ ਆ ਹੈ, ਜਿਵੇਂ ਦੀਵਾਨ ਸਜਦੇ ਹੈ, ਗੁਰੂ ਕੇ ਦਰਬਾਰ ਸਜਦੇ ਹਨ, ਸੰਗਤ ਆ ਕੇ ਬੈਠਣਾ ਕਰਦੀ ਹੈ, ਲਾਹਾ ਲੈਂਦੇ ਹੋ ਜਿਵੇਂ ਆਪ ਸਭ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣਾ ਕਰਦੇ ਨੇ, ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਜਿੱਥੇ ਕਹਿੰਦੇ ਇੱਕੋ ਇੱਕ ਨਾਮ ਦਾ ਵਖਿਆਨ ਹੋਵੇ, ਨਾਮ ਦੀ ਗੱਲ ਹੋਵੇ, ਪਰਮਾਤਮਾ ਦੇ ਗੁਣਾਂ ਨੂੰ ਵਾਰ-ਵਾਰ ਦੁਹਰਾਇਆ ਜਾਂਦਾ ਹੋਵੇ, ਗਾਇਆ ਜਾਂਦਾ ਹੋਵੇ, ਉਹ ਸੰਗਤ ਹੈ। ਚੇਤਾ ਰੱਖਿਓ, ਉਹ ਸੰਗਤ ਅਸੀਂ ਇਕੱਲਿਆਂ ਵੀ ਕਰ ਸਕਦੇ ਹਾਂ। ਹੁਣ ਕਈਆਂ ਦੇ ਮਨ ਦੇ ਵਿੱਚ ਸਵਾਲ ਆਉਣਾ ਵੀ ਇਹ ਕਿਵੇਂ, ਇਕੱਲਾ ਬੰਦਾ ਕਿਵੇਂ ਸੰਗਤ ਕਰ ਸਕਦਾ? ਹੁਣ ਇੱਕ ਸੰਗਤ ਹੁੰਦੀ ਹੈ ਕਿਸੇ ਸਰੀਰ ਦੀ, ਇੱਕ ਸੰਗਤ ਹੁੰਦੀ ਹੈ ਭਾਈ ਗੁਰੂ ਦੇ ਗਿਆਨ ਦੀ। ਆਪਾਂ ਕਈ ਵਾਰ ਇਸ ਵਿਸ਼ੇ ਤੇ ਗੱਲ ਕੀਤੀ ਹੈ, ਆਓ ਸਮਝ ਲੈਂਦੇ ਹਾਂ। ਜਿਵੇਂ ਇੱਕ ਵਾਰ ਪਹਿਲਾਂ ਅਰਜ਼ ਆਪ ਜੀਆਂ ਦੇ ਚਰਨਾਂ 'ਚ ਕੀਤੀ ਸੀ ਕਿ ਮੰਨ ਲਓ ਕੋਈ ਸ਼ਬਦ ਕਿਸੇ ਦੀ ਸਮਝ ਆਇਆ ਹੈ ਤੇ ਉਹਨੇ ਉਸ ਸ਼ਬਦ ਦੇ ਅਨੁਸਾਰ ਆਪਣਾ ਜੀਵਨ ਢਾਲਣਾ ਸ਼ੁਰੂ ਕਰ ਦਿੱਤਾ।
ਜ਼ਿੰਦਗੀ ਦੇ ਵਿੱਚ ਐਸਾ ਇੱਕ ਸਮਾਂ ਆਇਆ ਸੀ, ਮੰਨ ਲਓ ਕਿਸੇ ਅਹੁਦੇ ਤੇ ਬੈਠਾ ਹੈ, ਕਿਸੇ ਨੌਕਰੀ ਤੇ, ਕਿਸੇ ਪੋਸਟ ਤੇ ਹੈ, ਤੇ ਅੱਜ ਸਮਾਂ ਆਇਆ, ਅਗਲਾ ਕੋਈ ਲੋੜਵੰਦ ਆਇਆ, ਕਹਿੰਦਾ ਜੀ ਮੇਰਾ ਆਹ ਕੰਮ ਹੈ, ਮੇਰਾ ਆਹ ਕੰਮ ਕਰ ਦਿਓ। ਟੇਬਲ ਦੇ ਥੱਲੋਂ ਦੀ ਕਹਿੰਦੇ ਉਹ ਬਖਸ਼ਿਸ਼ ਹੁੰਦੀ ਹੈ, ਬਖਸ਼ੀਸ਼ ਕਹਿ ਦਿੰਨੇ ਆ, ਉਹ ਵੀ ਫੜਾਉਂਦਾ ਹੈ ਵੀ ਲਓ ਜੀ ਆਹ ਭਾਵੇਂ ਤੁਸੀਂ ਚਾਹ ਪਾਣੀ ਕਹਿ ਦਿੰਨੇ ਆ, ਚਾਹ ਪਾਣੀ ਲੈ ਲਓ ਕਹਿੰਦੇ, ਪਰ ਮੇਰਾ ਕੰਮ ਕਰ ਦਿਓ। ਪਰ ਹੁਣ ਇਹ ਜਿਹੜਾ ਅਧਿਕਾਰੀ ਹੈ, ਇਹਨੇ ਸਵੇਰੇ ਸ਼ਬਦ ਸੁਣਿਆ ਵੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਸਮਝ ਸੌਖਾ ਆ ਜਾਣਾ ਇਸ ਉਦਾਹਰਨ ਨਾਲ ਕੀ ਗੱਲ ਆਪਣੀ ਚੱਲ ਰਹੀ ਹੈ। ਹੁਣ ਇਹਨੇ ਇਹ ਸ਼ਬਦ ਸੁਣਿਆ ਤੇ ਇਹਦੇ ਦਿਮਾਗ ਦੇ ਵਿੱਚ, ਇਹਦੇ ਹਿਰਦੇ ਦੇ ਵਿੱਚ ਉਹ ਸ਼ਬਦ ਰਿਪੀਟ ਹੋਇਆ ਵੀ ਮੇਰੇ ਮਨਾ ਸਵੇਰੇ ਸੁਣ ਕੇ ਆਇਆ, ਸਵੇਰੇ ਆਵਾਜ਼ ਕੰਨਾਂ 'ਚ ਪਈ ਸੀ ਆ ਸ਼ਬਦਾਂ ਦੀ, ਬਾਬਾ ਨਾਨਕ ਕਹਿੰਦਾ ਹੈ ਪਰਾਇਆ ਹੱਕ ਨਹੀਂ ਖਾਈਦਾ। ਤੇ ਹੁਣ ਇੱਕ ਤਾਂ ਉਹ ਹੈ ਜਿਹੜਾ ਮੇਰੇ ਵਰਗਾ ਇੱਥੇ ਦਰਬਾਰ ਸਾਹਿਬ ਦੇ ਵਿੱਚ ਬਹਿ ਕੇ ਗਾਉਂਦਾ ਤੇ ਸੁਣਦਾ ਹੈ, ਤੇ ਇੱਕ ਉਹ ਹੈ ਜਿਹੜਾ ਕੁਰਸੀ ਤੇ ਬੈਠਾ ਆਪਣੀ ਕਿਰਤ ਕਰਦਾ, ਆਪਣਾ ਕਰਮ ਕਰਦਾ ਹੋਇਆ ਉਸ ਸੰਗਤ ਦੇ ਬਚਨ ਨੂੰ, ਸਤਿਗੁਰਾਂ ਦੇ ਉਸ ਬਚਨ ਨੂੰ ਚੇਤਾ ਕਰਕੇ ਉਹ ਸਮਾਂ ਜਿਹੜਾ ਉਹਦਾ ਸੀ, ਉਹ ਟਾਈਮ ਸੀ ਜਦੋਂ ਉਹਨੂੰ ਕਿਹਾ ਜਾ ਰਿਹਾ ਹੈ ਵੀ ਆ ਲੈ, ਆ ਮਾਇਆ ਲੈ ਲੈ, ਪਰ ਮੇਰਾ ਕੰਮ ਕਰ ਦੇਵੀਂ। ਹੁਣ ਕੰਮ 2 ਨੰਬਰ ਦਾ ਹੈ, ਕੰਮ ਗਲਤ ਹੈ, ਪਰ ਉਹ ਕਹਿੰਦਾ ਨਹੀਂ, ਐਦਾਂ ਨਹੀਂ ਹੋ ਸਕਦਾ। ਦੇਖੋ ਗੁਰੂ ਪਿਆਰਿਓ, ਉਹਨੇ ਉੱਥੇ ਬੈਠਿਆਂ, ਕੁਰਸੀ ਤੇ ਬੈਠਿਆਂ, ਆਪਣਾ ਕਰਮ ਕਰਦਿਆਂ, ਕਿਰਤ ਕਰਦਿਆਂ ਸ਼ਬਦ ਦੀ ਸੰਗਤ ਕਰ ਲਈ। ਸੰਗਤ ਕਰਕੇ ਕਹਿੰਦਾ ਮੇਰੇ ਮਨਾ ਨਹੀਂ, ਸੰਗਤ ਵਿੱਚ ਹੁੰਦਿਆਂ ਬਚਨਾਂ ਨੂੰ ਸੁਣ ਕੇ ਆਇਆ ਹੈ ਵੀ ਪਰਾਇਆ ਹੱਕ ਨਹੀਂ ਖਾਈਦਾ। ਦੇਖੋ ਉਹਨੇ ਆਪਣੇ ਗੁਰੂ ਦੇ ਗਿਆਨ ਦੀ ਸੰਗਤ ਕੀਤੀ ਹੈ ਤੇ ਸੰਗਤ ਨੇ ਉਹਨੂੰ ਉੱਥੇ ਬੈਠਿਆਂ ਵੀ ਤਾਰ ਦਿੱਤਾ ਹੈ। ਤੇ ਹੁਣ ਸੰਗਤ ਕਿਸੇ ਵੀ ਰੂਪ ਵਿੱਚ ਅਸੀਂ ਕਰ ਸਕਦੇ ਹਾਂ ਪਿਆਰਿਓ, ਇੱਥੋਂ ਇਹ ਗੱਲ ਸਮਝ ਆ ਜਾਂਦੀ ਹੈ। ਪਰ ਫਰਕ ਇਤਨਾ ਹੈ ਵੀ ਅਸੀਂ ਰਸ ਲੈਣ ਵਾਲੇ ਹੋਈਏ। ਹਮੇਸ਼ਾ ਆਪਣੇ ਗੁਰੂ ਦੇ ਬਚਨਾਂ ਨੂੰ ਚੇਤੇ ਰੱਖੀ, ਤੇਰਾ ਮਨ ਆਖਰਕਾਰ ਇੱਕ ਦਿਨ ਐਸਾ ਆਵੇਗਾ ਜਦੋਂ ਗੁਰੂ ਦੇ ਬਚਨਾਂ ਦੀ ਚੱਲਦਿਆਂ ਫਿਰਦਿਆਂ, ਕਰਮ ਕਰਦਿਆਂ, ਕਿਰਤ ਕਰਦਿਆਂ ਸੰਗਤ ਕਰਦਾ ਹੋਵੇਗਾ। ਗੱਜ ਕੇ ਆਖੋ ਸਤਨਾਮ। ਇਹ ਤਾਂ ਹੋਏਗਾ ਜੇ ਕਿਤੇ ਅਸੀਂ ਸੰਗਤ ਵਿੱਚ ਆਵਾਂਗੇ, ਜੇ ਕਿਤੇ ਨਾਮ ਦੇ ਰਸੀਏ ਬਣਾਂਗੇ।
ਸੋ ਆਓ, ਬੜੇ ਵੱਡੇ ਭਾਗਾਂ ਵਾਲੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਚਰਨਾਂ ਵਿੱਚ ਆ ਕੇ ਵਿਰਾਜਦੇ ਹੋ ਤੇ ਹਰ ਰੋਜ਼ ਪਿਛਲੇ ਕਈ ਦਿਨਾਂ ਤੋਂ ਲੈ ਕਰਕੇ ਸਤਿਗੁਰਾਂ ਦੇ ਪਾਵਨ ਇਤਿਹਾਸ ਨਾਲ ਜੁੜਦੇ ਆ ਰਹੇ ਹੋ ਜੀ। ਤੇ ਹੁਣ ਆਪਾਂ ਉਸੇ ਤਰੀਕੇ ਦੇ ਨਾਲ ਲੜੀਵਾਰ ਸਤਿਗੁਰਾਂ ਦੀ ਜੀਵਨ ਕਥਾ ਨਾਲ ਜੁੜਨਾ ਹੈ। ਗੱਜ ਵੱਜ ਕੇ ਹਰ ਰੋਜ਼ ਵਾਂਗ ਗੁਰੂ ਫਤਿਹ ਦੀ ਗੂੰਜ ਪਾਉਣੀ ਹੈ। ਜਿਤਨੇ ਸਰੀਰ ਬੈਠੇ ਹੋ ਭਾਈ, ਸਾਰਿਆਂ ਨੇ ਇੱਕੋ ਵਾਰੀ ਕਹਿਣ ਤੇ ਗੱਜ ਕੇ ਫਤਿਹ ਗਜਾਉਣੀ, ਵਾਰ-ਵਾਰ ਕਹਿਣ ਦੀ, ਦੁਬਾਰਾ ਕਹਿਣ ਦੀ ਲੋੜ ਨਾ ਪਵੇ। ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਪਾਵਨ ਇਤਿਹਾਸ ਵਿਚਾਰ ਆਪਾਂ ਛੱਡੀ ਸੀ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਆਉਂਦੇ ਆ ਮਾਤਾ ਬੇਬੇ ਨਾਨਕੀ ਜੀਆਂ ਦੇ ਪਾਸ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਹਿਲੀ ਉਦਾਸੀ, ਹੁਣ ਕਈ ਇਤਿਹਾਸਕਾਰ ਇੱਥੇ ਲਿਖਦੇ ਆ ਵੀ ਇੱਥੇ ਪਹਿਲੀ ਉਦਾਸੀ ਹੈ ਜਿਹੜੀ ਉਹ ਸਮਾਪਤ ਹੁੰਦੀ ਹੈ, ਪਰ ਕਈ ਕਹਿੰਦੇ ਵੀ ਸੁਮੇਰ ਪਰਬਤ ਤੋਂ ਸਤਿਗੁਰੂ ਵਾਪਸ ਆਏ ਹੈ, ਫਿਰ ਪਹਿਲੀ ਉਦਾਸੀ ਜਿਹੜੀ ਸਮਾਪਤ ਹੁੰਦੀ ਹੈ। ਚਲੋ ਆਓ ਆਪਾਂ ਵਿਚਾਰ ਦੇ ਲਾਹੇ ਲੈਣੇ ਹੈ ਤੇ ਇਹਦੇ 'ਚ ਕੋਈ ਦੁਹਰਾਓ ਨਹੀਂ ਭਾਈ। ਬੜੀ ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਸਾਡੇ ਲਈ ਇਤਨਾ ਕੁਛ ਕੀਤਾ ਹੈ, ਸਾਡੀਆਂ ਸਿਰਮੌਰ ਸੰਸਥਾਵਾਂ ਦਾ ਇਹ ਫਰਜ਼ ਬਣਦਾ ਸੀ ਕਿ ਆਪਣੇ ਇਤਿਹਾਸ ਬਾਰੇ, ਆਪਣੀ ਮਰਿਆਦਾ ਬਾਰੇ ਵੀ ਉਹ ਕਿਤੇ ਨਾ ਕਿਤੇ ਸਟੈਂਡ ਲਿਆ ਜਾਂਦਾ, ਕਿਤੇ ਨਾ ਕਿਤੇ ਇਹਨੂੰ ਵੀ ਇੱਕ ਕੀਤਾ ਜਾਂਦਾ, ਤਾਂ ਜੋ ਦੁਵਿਧਾਵਾਂ ਜਿਹੜੀਆਂ ਫਿਰ ਪੈਂਦੀਆਂ ਨੇ ਇਹ ਨਾ ਪੈਂਦੀਆਂ। ਸੋ ਆਓ ਚਲੋ ਆਪਾਂ ਵਿਚਾਰ ਦਾ ਲਾਹਾ ਲੈਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਕਦੇ ਤਾਂ ਉਹ ਦਿਨ ਆਵੇਗਾ ਜਦੋਂ ਸਾਡੀ ਕੌਮ, ਸਾਡਾ ਪੰਥ ਇੱਕ ਹੋ ਕੇ ਬੈਠੇਗਾ, ਇੱਕ ਨਿਸ਼ਾਨ ਦੇ ਨੀਚੇ ਬੈਠੇਗਾ। ਤੇ ਆਓ ਅਸੀਂ ਯਤਨ ਕਰਨਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਬਚਨਾਂ ਨਾਲ ਜੁੜਨ ਦਾ। ਗੱਜ ਵੱਜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਚ ਆਪ ਜੀਆਂ ਨੇ ਫਤਿਹ ਗਜਾਈ ਹੈ। ਹੁਣ ਬਿਰਤੀਆਂ ਮਨ ਹੈ ਜਿਹੜਾ ਟਿਕਾ ਕੇ ਬੈਠਣਾ ਭਾਈ। ਬੇਬੇ ਨਾਨਕੀ ਜੀਆਂ ਦੇ ਪਾਸ ਸਤਿਗੁਰੂ ਸੱਚੇ ਪਾਤਸ਼ਾਹ ਆ ਕਰਕੇ ਇੱਕ ਰਾਤ ਗੁਜ਼ਾਰਦੇ ਨੇ। ਨਮ ਅੱਖਾਂ ਦੇ ਨਾਲ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਵਿਦਾ ਕਰਦੇ ਐ। ਤੇ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਬਾਲਾ ਤੇ ਭਾਈ ਮਰਦਾਨਾ ਨੂੰ ਲੈ ਕਰਕੇ ਚਾਲੇ ਪਾਉਂਦੇ ਐ। ਸਤਿਗੁਰਾਂ ਨੇ ਪੁੱਛਣਾ ਕੀਤਾ, ਕਹਿੰਦੇ ਮਰਦਾਨਿਆ ਹੁਣ ਕਿੱਧਰ ਨੂੰ ਚੱਲੀਏ ਬਈ, ਕਿੱਧਰ ਨੂੰ ਤੇਰਾ ਮਨ ਕਰੇਗਾ ਦੱਸ। ਭਾਈ ਮਰਦਾਨਾ ਜੀ ਇਤਿਹਾਸ ਲਿਖਦਾ, ਆਖਣਾ ਕਰਦੇ ਆ, ਸਤਿਗੁਰੂ ਜਿੱਧਰ ਨੂੰ ਤੁਹਾਡੀ ਰਜ਼ਾ ਹੋਵੇ, ਅਸੀਂ ਤੁਹਾਡੇ ਬਚਨਾਂ ਦੇ ਅਨੁਯਾਈ ਹਾਂ, ਤੁਹਾਡੇ ਬਚਨ ਮੰਨਣੇ ਨੇ, ਸਾਨੂੰ ਕੀ ਪਤਾ ਜਿੱਧਰ ਤੁਹਾਡੀ ਰਜ਼ਾ ਹੋਏਗੀ ਚੁੱਪ ਕਰਕੇ ਤੁਰ ਪਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਲੈ ਫਿਰ ਚੱਲ, ਫਿਰ ਤੈਨੂੰ ਸੁਮੇਰ ਪਰਬਤ ਤੇ ਲੈ ਕੇ ਚੱਲਦੇ ਹਾਂ। ਸੁਮੇਰ ਪਰਬਤ ਬੜੀ ਉੱਚੀ ਪਹਾੜ ਦੀ ਚੋਟੀ ਹੈ ਭਾਈ। ਅੱਜ ਕੱਲ੍ਹ ਤਾਂ ਚਲੋ ਸਮਾਂ ਬਦਲ ਗਿਆ ਹੈ, ਬੜੀ ਐਡਵਾਂਸ ਸਾਡੀ ਜਿਹੜੀ ਹੈ ਇਨਸਾਨੀਅਤ ਸੋਚ ਹੈ ਹੋ ਚੁੱਕੀ ਹੈ, ਬੜੀ ਅੱਗੇ ਤੱਕ ਜਾ ਚੁੱਕੇ ਨੇ। ਪਰ ਉਹਨਾਂ ਸਮਿਆਂ ਦੇ ਵਿੱਚ ਇਹਨਾਂ ਚੋਟੀਆਂ ਦੇ ਉੱਤੇ ਜਾਣਾ ਬੜੀ ਵੱਡੀ ਗੱਲ ਸੀ, ਕੋਈ ਆਮ ਇਨਸਾਨ ਨਹੀਂ ਸੀ ਜਾਂਦਾ। ਹੁਣ ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਚਾਲਾ ਪਾ ਦਿੱਤਾ, ਹੌਲੀ ਹੌਲੀ ਤੁਰੇ ਜਾਂਦੇ ਐ ਤੇ ਜਿਵੇਂ ਜਿਵੇਂ ਕਹਿੰਦੇ ਉੱਪਰ ਨੂੰ ਜਾਈ ਜਾਂਦੇ ਐ ਨਾ, ਨੇ ਭਾਈ ਮਰਦਾਨਾ ਜੀ ਦੇਖਣਾ ਕਰਦੇ ਐ ਵੀ ਪੰਛੀ ਨੇ ਜਿਹੜੇ ਉਹ ਵੀ ਦਿਸਣੇ ਬੰਦ ਹੋ ਗਏ। ਹੁਣ ਪੰਛੀ ਕਿੰਨੇ ਉੱਚੇ ਉੱਡਦੇ ਐ, ਇਨਸਾਨਾਂ ਨੇ ਤਾਂ ਬੰਦ ਹੋਣਾ ਹੀ ਸੀ। ਇਨਸਾਨ ਕੋਈ ਨਹੀਂ ਦਿਸਦਾ, ਜਾਨਵਰ ਕੋਈ ਨਹੀਂ ਦਿਸਦਾ, ਪੰਛੀ ਕੋਈ ਨਹੀਂ ਦਿਸਦਾ। ਭਾਈ ਮਰਦਾਨਾ ਜੀ ਵੇਖਣਾ ਕਰਦੇ ਆ, ਵੇਖ ਕੇ ਹੈਰਾਨ ਹੁੰਦੇ ਆ, ਕਹਿੰਦੇ ਸਤਿਗੁਰੂ ਕਿੰਨੇ ਉੱਪਰ ਆ ਗਏ ਆ। ਭਾਈ ਮਰਦਾਨਿਆ, ਇੱਥੇ ਇਨਸਾਨ ਦੀ ਪਹੁੰਚ ਨਹੀਂ, ਇੱਥੇ ਇਨਸਾਨ ਦੀ ਪਹੁੰਚ ਨਹੀਂ ਕਹਿੰਦੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਚੱਲੇ ਜਾ ਰਹੇ ਆ, ਭਾਈ ਮਰਦਾਨਾ ਜੀ ਨਾਲ ਨੇ। ਅੱਗੇ ਨਾ ਇੱਕ ਕਹਿੰਦੇ ਜੋਗੀ ਦਿਸਿਆ, ਸਿੱਧ ਹੈ, ਇਹ ਸਿੱਧਾਂ ਦੇ ਵਿੱਚੋਂ ਇੱਕ ਹੈ। ਤੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਚੱਲੇ ਜਾ ਰਹੇ, ਭਾਈ ਮਰਦਾਨਾ ਨੇ ਵੇਖਣਾ ਕੀਤਾ, ਕਹਿੰਦੇ ਸਤਿਗੁਰੂ ਤੁਸੀਂ ਕਹਿੰਦੇ ਹੋ ਇਨਸਾਨ ਦੀ ਪਹੁੰਚ ਨਹੀਂ, ਆਹ ਵੇਖੋ ਸਾਹਮਣੇ ਬੈਠਾ, ਕਹਿੰਦੇ ਇਨਸਾਨ ਹੈ, ਕਹਿੰਦੇ ਉਹ ਵੇਖੋ ਚੌਂਕੜਾ ਮਾਰ ਕੇ ਬੈਠਾ ਹੈ, ਇਨਸਾਨ ਤਾਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਮਰਦਾਨਿਆ, ਇਨਸਾਨ ਤਾਂ ਹੈ ਪਰ ਇਹ ਸਿੱਧ ਪੁਰਸ਼ ਹੈ, ਇਹ ਮਹਾਨ ਜੋਗੀ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ ਹੁੰਦਾ ਹੈ, ਜਿਨ੍ਹਾਂ ਨੇ ਆਪਣੀਆਂ ਉਮਰਾਂ ਤੇ ਚੇਤਾ ਰੱਖਿਓ, ਯੋਗ ਹੈ ਨਾ ਜਿਹੜਾ ਯੋਗ, ਇਹਦੇ ਵਿੱਚ ਐਸੀਆਂ ਬੜੀਆਂ ਜੁਗਤੀਆਂ ਨੇ ਜਿਹਦੇ ਨਾਲ ਉਮਰ ਲੰਮੀ ਹੋ ਜਾਂਦੀ ਹੈ। ਉਮਰ ਲੰਮੀ ਹੋਣ ਦਾ ਕਾਰਨ ਕੀ ਹੈ? ਹੁਣ ਕਈ ਸੁਣਦੇ ਹੋਵਾਂਗੇ ਵੀ ਉਮਰ ਐਵੇਂ ਕਿਵੇਂ ਲੰਬੀ ਹੋ ਜਾਏਗੀ। ਸਵਾਸ ਲੈਣ ਦੀ ਜਿਹੜੀ ਸਾਡੀ ਸਵਾਸ ਲੈਣ ਦੀ ਕਿਰਿਆ ਹੁੰਦੀ ਹੈ ਨਾ ਪਿਆਰਿਓ, ਇਹ ਆਮ ਹੁਣ ਬੰਦਾ ਜਿਹੜਾ ਕੰਮ ਕਰਦਾ ਹੈ, ਮੰਨ ਲਓ ਮਿਹਨਤ ਦਾ ਕੰਮ ਕਰਦਾ ਹੈ, ਆਪਾਂ ਤੇਜ਼ ਤੁਰ ਲਈਏ ਸਾਹ ਚੜ੍ਹ ਜਾਂਦਾ, ਕਿੰਨੀ ਤੇਜ਼ ਸਾਹ ਆਪਾਂ ਨੂੰ ਲੈਣਾ ਪੈਂਦਾ ਹੈ। ਤੇ ਜਿਹੜਾ ਯੋਗ ਮੱਤ ਹੈ ਇਹਦੇ ਵਿੱਚ ਸਾਹ ਲੰਮੇ ਹੋ ਜਾਂਦੇ ਨੇ। ਇੱਕ ਸਾਹ ਨੂੰ ਰੋਕਿਆ ਵੀ ਜਾ ਸਕਦਾ ਹੈ ਤੇ ਇੱਕ ਸਾਹ ਨੂੰ ਲੰਮਿਆਂ ਵੀ ਕੀਤਾ ਜਾ ਸਕਦਾ ਹੈ। ਹੁਣ ਆਪਾਂ ਜਿਵੇਂ ਸਿਮਰਨ ਕਰਦੇ ਆ, ਕਈ ਵਾਰੀ ਤੇਜ਼ ਤੇਜ਼ ਜਦੋਂ ਕਰੀਏ ਫਿਰ ਸਵਾਸ ਛੇਤੀ ਲੈਣੇ ਪੈਂਦੇ ਆ, ਜਦੋਂ ਆਰਾਮ ਨਾਲ ਕਰਦੇ ਆ ਤੇ ਉਦੋਂ ਫਿਰ ਜਿਹੜਾ ਸਵਾਸ ਹੈ ਉਸ ਤਰੀਕੇ ਨਾਲ ਚੱਲ ਪੈਂਦਾ। ਤੇ ਜਿਹੜੇ ਨਾਮ ਸਿਮਰਨ ਵਾਲੇ ਹੁੰਦੇ ਨੇ, ਜਿਹੜੇ ਅਭਿਆਸ ਕਰਨ ਵਾਲੇ ਹੁੰਦੇ ਨੇ, ਉਹਨਾਂ ਦਾ ਸਾਹ ਦਾ ਜਿਹੜਾ ਸਿਸਟਮ ਹੁੰਦਾ ਹੈ ਇਹ ਸਥਿਰ ਹੋ ਜਾਂਦਾ ਹੈ। ਤੇ ਜਦੋਂ ਸਾਹ ਦਾ ਸਥਿਰ ਅਸੀਂ ਸਾਹ ਰੋਕਣਾ ਸਾਨੂੰ ਆ ਜਾਂਦਾ, ਫਿਰ ਜਦੋਂ ਸਵਾਸ ਆਪਾਂ ਘੱਟ ਲੈਣੇ ਆ ਫਿਰ ਉਮਰ ਆਪੇ ਹੀ ਲੰਮੀ ਹੋਣੀ ਹੈ। ਤੇ ਇਸੇ ਕਾਰਨ ਕਰਕੇ ਜਿਹੜੇ ਯੋਗ ਮਤ ਦੇ ਵਿੱਚ ਨੇ, ਚਲੋ ਅੱਜ ਕੱਲ੍ਹ ਤਾਂ ਸਮਾਂ ਘੱਟ ਹੈ, ਅੱਜ ਕੱਲ੍ਹ ਤਾਂ ਉਹ ਘੱਟ ਗਏ ਹੈ, ਪਰ ਪਹਿਲੇ ਸਮਿਆਂ ਦੇ ਵਿੱਚ ਜਿਹੜੇ ਜੋਗੀ ਹੁੰਦੇ ਸੀ, ਇਹ ਇਹਨਾਂ ਦੇ ਕਿਸੇ ਦੇ ਐਨਕ ਨਹੀਂ ਸੀ ਲੱਗੀ ਹੁੰਦੀ, ਕਿਉਂਕਿ ਇਹਨਾਂ ਕੋਲ ਇਹ ਜੁਗਤੀਆਂ ਹੁੰਦੀਆਂ ਸੀ, ਆਪਣੇ ਆਪ ਨੂੰ ਸਾਧਿਆ ਹੁੰਦਾ ਇਹਨਾਂ ਨੇ ਆਪਣੇ ਸਰੀਰ ਨੂੰ। ਸੋ ਇਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਸਮਝਾਉਣਾ ਕਰਦੇ ਆ, ਕਹਿੰਦੇ ਇਹ ਆਮ ਪੁਰਸ਼ ਨਹੀਂ, ਇਹ ਆਮ ਇਨਸਾਨ ਨਹੀਂ ਮਰਦਾਨਿਆ, ਆਮ ਇਨਸਾਨ ਇੱਥੋਂ ਤੱਕ ਪਹੁੰਚ ਨਹੀਂ ਸਕਦਾ। ਭਾਈ ਮਰਦਾਨੇ ਨੂੰ ਸਤਿਗੁਰੂ ਸਮਝਾਉਣਾ ਕਰਦੇ ਐ ਤੇ ਕਹਿੰਦੇ ਮਰਦਾਨਿਆ ਇਹ ਆਮ ਪੁਰਸ਼ ਨਹੀਂ, ਇਹ ਸਿੱਧ ਜੋਗੀ ਹੈ, ਇਹਨਾਂ ਦੀਆਂ ਬੜੀਆਂ ਕਮਾਈਆਂ ਹੁੰਦੀਆਂ ਨੇ, ਇਹਨਾਂ ਨੇ ਆਪਣੇ ਆਪ ਨੂੰ ਸਾਧਿਆ ਹੁੰਦਾ। ਸਤ ਬਚਨ ਮਹਾਰਾਜ ਪਹੁੰਚੇ ਜਾ ਸਿੱਧ ਜੋਗੀ ਹੱਥ ਕੋਲੇ। ਇਹਨੇ ਸੁਣਿਆ ਬੜਾ ਸੀ ਸਤਿਗੁਰਾਂ ਬਾਰੇ, ਅੱਖਾਂ ਖੋਲੀਆਂ, ਵੇਖ ਕੇ ਹੈਰਾਨ ਹੋਇਆ, ਕਹਿੰਦਾ ਕੌਣ ਹੋ ਤੁਸੀਂ, ਇਤਨੀ ਉੱਪਰ ਇਤਨੀ ਉਚਾਈ ਦੇ ਉੱਤੇ ਤੁਸੀਂ ਕਿਵੇਂ ਆਏ ਹੋ? ਇੱਥੇ ਤਾਂ ਕਹਿੰਦੇ ਕੋਈ ਆਮ ਇਨਸਾਨ ਪਹੁੰਚ ਹੀ ਨਹੀਂ ਸਕਦਾ। ਆ ਜਿਹੜੀ ਦੇਹੀ ਹੈ ਕਹਿੰਦੇ ਇਹਨੂੰ ਲੈ ਕੇ ਤੁਸੀਂ ਇਤਨੀ ਉੱਪਰ ਕਿਵੇਂ ਆ ਗਏ? ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਹਿੰਦੇ, ਉਹ ਪੁੱਛਦਾ, ਕਹਿੰਦੇ ਤੁਹਾਡਾ ਨਾਮ ਕੀ ਹੈ? ਗੁਰੂ ਸਾਹਿਬ ਜੀਆਂ ਨੇ ਉੱਤਰ ਦਿੱਤਾ, ਕਹਿੰਦੇ ਸਾਡਾ ਨਾਮ ਹੈ ਨਾਨਕ ਨਿਰੰਕਾਰੀ। ਜਦੋਂ ਸਤਿਗੁਰਾਂ ਨੇ ਨਾਮ ਦੱਸਣਾ ਕੀਤਾ ਨਾ, ਤੇ ਭਾਈ ਬਾਲਾ ਤੇ ਭਾਈ ਮਰਦਾਨਾ ਨੂੰ ਵੇਖਿਆ ਵੀ ਰਬਾਬੀ ਹੈ ਨਾਲ, ਇੱਕ ਚੌਰ ਬਰਦਾਰ ਹੈ ਨਾਲ, ਹੱਥ ਦੇ ਵਿੱਚ ਚਵਰ ਫੜਿਆ ਹੋਇਆ ਹੈ, ਚੌਰ ਫੜਿਆ ਹੋਇਆ ਹੈ। ਖਿਆਲ ਆ ਗਿਆ, ਕਹਿੰਦਾ ਉਹੀ ਨਾਨਕ ਨਿਰੰਕਾਰੀ ਹੈ ਜਿਹਦੀ ਜਗਤ ਵਿੱਚ ਬੜੀ ਸੋਭਾ ਹੈ, ਜਿਹਦੀ ਜਗਤ ਵਿੱਚ ਬੜੀ ਸੋਭਾ ਹੈ। ਤੇ ਜਦੋਂ ਸੁਣਿਆ ਨਾਮ ਤੇ ਹੈਰਾਨ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਕਹਿੰਦਾ ਜੀ, ਕਹਿੰਦਾ ਧੰਨ ਹੋ ਤੁਸੀਂ, ਕਹਿੰਦਾ ਜਿਹੜਾ ਇਤਨੀ ਉੱਪਰ ਆਏ ਹੋ। ਗਿਆ ਆਪਣੇ ਗੁਰੂ ਗੋਰਖਨਾਥ ਦੇ ਪਾਸ, ਜਾ ਕਰਕੇ ਉਹਨੂੰ ਦੱਸਣਾ ਕਰਦਾ, ਕਹਿੰਦਾ ਜੀ ਨਾਨਕ ਨਿਰੰਕਾਰੀ ਨਾਂ ਦਾ ਇੱਕ ਬੱਚਾ, ਕਿਉਂਕਿ ਇਹਨਾਂ ਦੀਆਂ ਉਮਰਾਂ ਬੜੀਆਂ ਵੱਡੀਆਂ ਸੀ, ਕਈ ਯੁੱਗਾਂ ਦੀਆਂ ਉਮਰਾਂ ਇਹਨਾਂ ਦੀਆਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਦੇਹ ਕਰਕੇ ਜਿਹੜੀ ਉਮਰ ਇਹ ਜਾਣਦੇ ਸੀ, ਬੱਚਾ ਕਹਿੰਦੇ ਸੀ, ਕਹਿੰਦੇ ਇਹ ਬੱਚਾ ਹੈ। ਤੇ ਉਹ ਕਹਿੰਦੇ ਜੀ ਨਾਨਕ ਨਿਰੰਕਾਰੀ ਨਾਂ ਦਾ ਇੱਕ ਬੱਚਾ ਹੈ, ਕਹਿੰਦੇ ਬੜਾ ਕਰਾਮਾਤੀ ਹੈ, ਬੜਾ ਅਵਤਾਰੀ ਪੁਰਸ਼ ਹੈ, ਜੇ ਕਿਤੇ ਤੁਸੀਂ ਇਹਨੂੰ ਆਪਣਾ ਚੇਲਾ ਬਣਾ ਲਓ ਨਾ, ਜੇ ਕਿਤੇ ਤੁਸੀਂ ਇਹਨੂੰ ਆਪਣੇ ਪੰਥ ਦੇ ਵਿੱਚ ਲੈ ਆਵੋ ਤਾਂ ਆਪਣੇ ਪੰਥ ਦੀ ਚੜ੍ਹਦੀ ਕਲਾ ਹੋ ਜਾਏਗੀ, ਬੜਾ ਕਹਿੰਦੇ ਵਧੇਗਾ ਆਪਣਾ ਪੰਥ। ਨਾਥ ਪੰਥ ਹੈ ਜਿਹੜਾ ਬੜਾ ਵਧਣਾ ਹੈ ਕਹਿੰਦੇ। ਤੇ ਹੁਣ ਕਹਿੰਦੇ ਗੋਰਖਨਾਥ ਆਪ ਕਹਿੰਦੇ ਚੱਲ ਕੇ ਉੱਥੋਂ ਕਹਿੰਦੇ ਅੰਤਰ ਧਿਆਨ ਹੋ ਕੇ ਪਹੁੰਚਦੇ ਆ ਉਸੇ ਸਥਾਨ ਦੇ ਉੱਤੇ। ਆ ਕਰਕੇ ਜਦੋਂ ਮਿਲੇ ਨਾ, ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨਾਲ ਬਚਨ ਹੁੰਦੇ ਐ ਗੋਰਖਨਾਥ ਜੀਆਂ ਦੇ। ਉਹ ਆ ਕਰਕੇ ਕਹਿੰਦੇ ਆ, ਕਹਿੰਦੇ ਕੌਣ ਹੈ ਤੂੰ, ਤੇਰਾ ਕੀ ਨਾਮ ਹੈ? ਕਹਿੰਦੇ ਜੀ ਮੇਰਾ ਨਾਮ ਹੈ ਨਾਨਕ ਨਿਰੰਕਾਰੀ। ਕਹਿੰਦੇ ਇਹ ਦੇਹੀ ਨੂੰ ਅੱਗੇ ਲੈ ਕੇ ਨਹੀਂ ਜਾ ਸਕਦੇ ਤੁਸੀਂ। ਗੋਰਖਨਾਥ ਜੀ ਨੇ ਆਖਣਾ ਕੀਤਾ, ਕਹਿੰਦੇ ਅੱਗੇ ਨਹੀਂ ਲੈ ਕੇ ਜਾ ਸਕਦੇ। ਉਹ ਕਹਿੰਦੇ ਜੀ ਕਿਉਂ? ਕਹਿੰਦੇ ਇਹ ਮਲ ਮੂਤਰ ਦੀ ਦੇਹੀ ਹੈ, ਇਹਨੂੰ ਅੱਗੇ ਲੈ ਕੇ ਜਾਓਗੇ, ਅੱਗੇ ਬੜੇ ਤਰ੍ਹਾਂ ਦੀਆਂ ਬਲਾਵਾਂ ਨੇ ਜਿਨ੍ਹਾਂ ਨੇ ਤੁਹਾਨੂੰ ਮਾਰ ਮੁਕਾ ਦੇਣਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਅਸੀਂ ਇਹਨਾਂ ਚੀਜ਼ਾਂ ਤੋਂ ਉੱਚੇ ਉੱਠੇ ਹੋਏ ਹਾਂ ਗੋਰਖਨਾਥ, ਇਹ ਚੀਜ਼ਾਂ ਸਾਨੂੰ ਆ ਦੇਹੀ ਦੀ ਫਿਕਰ ਨਹੀਂ ਹੈ। ਕਿਉਂ? ਕਿਉਂਕਿ ਆਪ ਜੀਆਂ ਨੇ ਸਰਵਣ ਕੀਤਾ ਸੀ ਕਿ ਸਤਿਗੁਰਾਂ ਨੇ ਪ੍ਰਚਾਰ ਹੀ ਸ਼ੁਰੂ ਕੀਤਾ ਸੀ ਮਸਾਣਾ ਦੇ ਵਿੱਚੋਂ। ਪ੍ਰਚਾਰ ਹੀ ਸਤਿਗੁਰਾਂ ਨੇ, ਕਿਉਂਕਿ ਜਾ ਕੇ ਬੈਠੇ ਸੀ ਨਾ ਮੜੀਆਂ ਦੇ ਵਿੱਚ ਪਹਿਲਾਂ। ਤੇ ਕਹਿੰਦੇ ਅਸੀਂ ਆਪਣਾ ਆਪ ਮੁਕਾ ਕੇ ਆਏ ਆ, ਸਾਨੂੰ ਡਰ ਨਹੀਂ ਮੌਤ ਦਾ ਗੋਰਖਨਾਥ, ਤੁਸੀਂ ਸਾਡੀ ਦੇਹੀ ਦੀ ਫਿਕਰ ਨਾ ਕਰੋ। ਤੇ ਹੁਣ ਜਦੋਂ ਇਹਨੇ ਵੇਖਿਆ ਵੀ ਇਹ ਕਰਾਮਾਤੀ ਲੱਗਦਾ, ਜਵਾਬ ਨਹੀਂ ਇਹਦਾ ਦਿੱਤਾ ਜਾ ਸਕਦਾ। ਇਤਿਹਾਸ ਲਿਖਦਾ, ਕਹਿੰਦੇ ਜਿਹੜੇ ਪੱਥਰ ਦੇ ਉੱਤੇ ਸਤਿਗੁਰੂ ਖੜੇ ਸੀ, ਜਿਹੜੀ ਸਿਲਾ ਦੇ ਉੱਤੇ ਸਤਿਗੁਰੂ ਖੜੇ ਸੀ, ਗੋਰਖਨਾਥ ਨੇ ਯਤਨ ਕੀਤਾ ਵੀ ਇਸ ਸ਼ਿਲਾ ਨੂੰ ਆਪਣੀਆਂ ਸ਼ਕਤੀਆਂ ਦੇ ਨਾਲ ਮੈਂ ਹਿਲਾ ਦੇਵਾਂ, ਫਿਰ ਇਹਨੂੰ ਉਡਾ ਦੇਵਾਂ ਕਹਿੰਦੇ ਉੱਪਰ ਨੂੰ। ਇਹਨੇ ਯਤਨ ਕੀਤਾ, ਆਪਣੀ ਕਰਾਮਾਤ ਲਾਈ, ਜੁਗਤੀ ਲਾਈ, ਸ਼ਕਤੀ ਦਾ ਜ਼ੋਰ ਲਾਉਂਦਾ ਹੈ, ਪਰ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਖੜੇ ਹੈ, ਉਸ ਸਿਲਾ ਨੇ, ਉਸ ਪੱਥਰ ਨੇ ਕਹਿੰਦੇ ਬਿਲਕੁਲ ਵੀ ਹਿੱਲ ਕੇ ਨਾ ਦਿੱਤਾ। ਉਹ ਪੱਥਰ ਬਿਲਕੁਲ ਵੀ ਨਾ ਹਿੱਲਿਆ, ਉੱਡਣਾ ਤਾਂ ਦੂਰ ਦੀ ਗੱਲ ਸੀ। ਗੋਰਖਨਾਥ ਨੇ ਵੇਖਿਆ ਵੀ ਇਹ ਕਰਾਮਾਤੀ ਹੈ। ਤੇ ਕਹਿੰਦੇ ਇੱਥੋਂ ਫਿਰ ਗੋਰਖਨਾਥ ਜੀ ਜੋ ਹੈ ਥੋੜਾ ਜਿਹਾ ਸ਼ਰਮਿੰਦਾ ਹੋ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਅੱਖ ਓਹਲਾ ਦੇ ਕਰਕੇ ਕਹਿੰਦੇ ਇੱਥੋਂ ਅਲੋਪ ਹੋ ਜਾਂਦਾ ਹੈ। ਫਿਰ ਜਾ ਕਰਕੇ ਕਹਿੰਦੇ ਆਪਣੀ ਉਸ ਮੰਡਲੀ ਵਿੱਚ ਬਚਨ ਕਰਦਾ, ਕਹਿੰਦੇ ਕੋਈ ਹੈ ਐਸਾ, ਉਹ ਕਿੰਨੇ ਸਾਲਾਂ ਦੇ ਕਿੰਨੇ ਯੁੱਗਾਂ ਦੇ ਮੇਰੇ ਨਾਲ ਬੈਠੇ ਹੋ, ਕੋਈ ਮੇਰਾ ਚੇਲਾ ਹੈ ਐਸਾ ਜਿਹੜਾ ਨਾਨਕ ਨਿਰੰਕਾਰੀ ਨੂੰ ਆਪਣੇ ਪੰਥ ਵਿੱਚ ਲੈ ਆਵੇ? ਫਿਰ ਕਿਹੜੇ ਸਿੱਧ ਆ ਕਰਕੇ ਅੱਗੇ ਹੁੰਦੇ ਐ, ਬਚਨ ਕਰਦੇ ਐ, ਅੱਗੇ ਆਉਂਦੇ ਐ। ਉਹ ਆਪਾਂ ਕੱਲ ਨੂੰ ਇਹ ਸਾਰਾ ਪ੍ਰਸੰਗ ਸਰਵਣ ਕਰਾਂਗੇ। ਸਿੱਧਾਂ ਨਾਲ ਗੋਸ਼ਟ ਦਾ ਪ੍ਰਸੰਗ ਅੱਗੇ ਆਉਣਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ ਕਿ ਵੱਧ ਚੜ੍ਹ ਕੇ ਸਾਰੀ ਸੰਗਤ ਹਾਜ਼ਰੀ ਭਰੋ, ਗੁਰੂ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਜੀਆਂ ਦੇ ਪਾਵਨ ਇਤਿਹਾਸ ਨਾਲ ਜੁੜ ਕਰਕੇ ਵੱਧ ਤੋਂ ਵੱਧ ਲਾਹਾ ਲੈਣ ਦਾ ਯਤਨ ਕਰੀਏ। ਸੋ ਆਓ ਅੱਜ ਹੁਣ ਸਮਾਪਤੀ ਦਾ ਸਮਾਂ ਹੈ ਭਾਈ, ਅੱਜ ਦਾ ਪ੍ਰਸੰਗ ਇੱਥੇ ਸਮਾਪਤ ਕਰਦੇ ਹਾਂ, ਬਾਕੀ ਕੱਲ ਨੂੰ।
ਸਤਿ ਸ਼੍ਰੀ ਅਕਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਸਦਕਾ ਅੱਗੇ ਦੇ ਇਤਿਹਾਸ ਨਾਲ ਕੱਲ ਨੂੰ ਜੁੜਾਂਗੇ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਆਓ ਹੁਣ ਸਮਾਪਤੀ ਕਰਦੇ ਹਾਂ। ਸ਼ਲੋਕ ਬੁੱਚ ਬੋਲੋ, ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ ਪਾਵਨ ਹੁਕਮ, ਫਿਰ ਸਤਿਨਾਮ waheguru ਕਰਦੇ ਹਾਂ। ਘਰੋਂ ਘਰੀ ਚਾਲੇ ਪਾਉਣੇ ਨੇ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਧ ਆਗੈ।